ਪੇਪਰ ਵਿੱਚ ਜਿੱਥੇ ਪੰਜਾਬ ਪੁਲਿਸ ਨਸ਼ਿਆਂ ਨੂੰ ਲੈ ਕੇ ਲਗਾਤਾਰ ਆਪਰੇਸ਼ਨ ਚਲਾ ਰਹੀ ਹੈ ਉੱਥੇ ਹੀ ਮੁੱਖ ਮੰਤਰੀ ਦੇ ਜ਼ਿਲ੍ਹਾ ਸੰਗਰੂਰ ਦੇ ਸਬਡਿਵੀਜ਼ਨ ਪਵਾਨੀਗੜ ਦੇ ਦੋ ਨੌਜਵਾਨਾਂ ਦੀ ਲਾਸ਼ ਮਿਲੀ ਹੈ ਮਰਤਕ ਨੌਜਵਾਨਾਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਰਣਜੀਤ ਰਵੀ ਪੁੱਤਰ ਹਰਨੇਕ ਸਿੰਘ ਉਮਰ 35 ਸਾਲ ਦੂਜਾ ਨੌਜਵਾਨ ਬਣੀ ਸਿੰਘ ਪੁੱਤਰ ਸੁਖਪਾਲ ਸਿੰਘ ਉਮਰ 24 ਸਾਲ ਹੈ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਘਰ ਨਹੀਂ ਆਏ ਜਿਸ ਕਰਕੇ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਕਰਦੇ ਦਰਵਾਜੇ ਨੂੰ ਜਿੰਦਰਾ ਲੱਗਾ ਹੋਇਆ ਸੀ ਦੋਵਾਂ ਦੇ ਫੋਨ ਬੰਦ ਸਨ ਸ਼ੱਕ ਪੈਣ ਤੇ ਜਦੋਂ ਦਰਵਾਜ਼ਾ ਭੰਨ ਕੇ ਅੰਦਰ ਦਾਖਲ ਹੋਏ ਤਾਂ ਦੋਵੇਂ ਮਰਤਕ ਹਾਰਤ ਵਿੱਚ ਪਏ ਸਨ ਇਸ ਸਬੰਧੀ ਥਾਣਾ ਮੁਖੀ ਐਸਐਚਓ ਗੁਰਨਾਮ ਸਿੰਘ ਨਾਲ ਗੱਲਬਾਤ ਕੀਤੀ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਈਲਾ ਮੈ ਜੀ ਮੇਰਾ ਨਾਮ ਹੈ ਜੀ ਪੀਐਸ ਗਮੀ ਕਿਰਾਨ ਮੈਂ ਸੈਂਟਰਲ ਵਾਰਮੀਗੀ ਸਭਾ ਇੰਡੀਆ ਤੋਂ ਫੋਮੀ ਸੀਨੀਅਰ ਮੀਤ ਪ੍ਰਧਾਨ ਹਾਂ ਜੀ ਕਮੇਟੀ ਆ ਜਿਵੇਂ ਦੋ ਘਟਨਾ ਵਸ ਰਹੇ ਨੇ ਦੋ ਨੌਜਵਾਨਾਂ ਦੇ ਜਿਹੜੇ ਮੌਤ ਹੋ ਗਿਆ ਕੀ ਕਾਰਨ ਹਾਂਜੀ ਇਹ ਜਿਹੜੇ ਦੋਏ ਨੌਜਵਾਨ ਸੀਗੇ ਸਾਡੇ ਦਲਤ ਸਮਾਜ ਚੋਂ ਸੀ ਓਵਾਰਮੀਕੀ ਸਮਾਜ ਚੋਂ ਸੀਗੇ ਇਹ ਦੋਏ ਵੈਸੇ ਦਾ ਮੁੰਡੇ ਅੱਜ ਤੱਕ ਤੇ ਸੀ ਇਹ ਕਹਿ ਸਕਦੇ ਵੀ ਸਾਨੂੰ ਠੀਕ ਸੀਗੇ ਵੀ ਐਡਾਂ ਦਾ ਸਾਨੂੰ ਕੋਈ ਲੱਗਦਾ ਨਹੀਂ ਸੀਗਾ ਪਰ ਜੋ ਅੱਜ ਉਹਦੀ ਉਹਨਾਂ ਦੀ ਅਸੀਂ ਆਨ ਦੀ ਸਪੋਰਟ ਜਾ ਕੇ ਉੱਤੇ ਡੈੱਡ ਬੋਡੀਆਂ ਦੇਖਿਆ ਨੇ ਉਹ ਤੋਂ ਸਾਨੂੰ ਕੁਝ ਜਾਤਾ ਇਹ ਲੱਗਦਾ ਜੀ ਕੋਈ ਜ਼ਹਿਰੀਲੀ ਚੀਜ਼ ਖਾਧੀ ਹੋਈ ਆ ਜਾਂ ਉਹਨਾਂ ਨੇ ਕੋਈ ਜ਼ਹਿਰੀਲੀ ਟੀਕਾ ਵਗੈਰਾ ਉਹਨਾਂ ਨੇ ਕੋਈ ਲਾਇਆ ਹੋਇਆ ਕਿੰਨੀ ਉਮਰ ਸੀ ਜਿਹੜੀ ਦੋਨਾਂ ਇਹ ਜਿਹੜਾ ਰਣਜੀਤ ਸਿੰਘ ਸੀਗਾ ਵੱਡਾ ਸੀਗਾ ਮੁੰਡਾ ਇਹਦੀ ਹੈਗੀ ਜੀ ਕੋਈ 35-36 ਸਾਲ ਦੀ ਜਿਹੜਾ ਛੋਟਾ ਮੁੰਡਾ ਸੀਗਾ ਬੋਨੀ ਉਹਦੀ ਤਕਰੀਬਨ ਹੈਗੀ ਸੀ 20 ਕੀ ਸਾਲ ਦੀ ਕੀ ਕੰਮੀ ਵਗੈਰਾ ਕੀਤਾ ਇਹ ਜਿਹੜਾ ਸੀਗਾ ਆਪਣਾ ਦੋਵੇਂ ਮੁੰਡੇ ਆਪਣੇ ਘਰ ਦੇ ਹੀ ਕੰਮ ਦੇਖਦੇ ਸੀਗੇ ਹਾਂ ਛੋਟੇ ਛੋਟੇ ਜਿਹੜੇ ਘਰ ਦੇ ਕੰਮ ਨੇ ਕਿ ਇਹਨੇ ਕੋਈ ਮੈਨ ਫਾਰਮ ਵਰਮ ਪਾਇਆ ਰਿਹਾ ਸੀ ਆਪਣੇ ਰਵੀ ਜੋ ਵੱਡਾ ਮੁੰਡਾ ਸੀ ਰਣਜੀਤ ਇਹਨੇ ਘਰ ਹੀ ਕੋਈ ਬਾਕੀ ਘਰ ਦੇ ਹੀ ਆਪਣਾ ਕੰਮ ਦੇਖਦੇ ਸੀਗੇ ਲੈ ਰ ਰਹੇ ਨੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਘਟਨਾਵਾਂ ਹੋ ਰਹੀਆਂ ਨੌਜਵਾਨ ਪੀੜ੍ਹੀ ਨਾਲ ਹਾਂ ਜੀ ਅਸੀਂ ਇਸ ਮਹੀਨੇ ਦੇ ਵਿੱਚ ਹੀ ਜ਼ਿਆਦਾਤਰ ਅਸੀਂ ਨੋਟ ਕੀਤਾ ਗਿਆ ਵੀ ਇਸ ਪੂਰੇ ਮਹੀਨੇ ਮਹੀਨੇ ਦੇ ਵਿੱਚ ਘੱਟੋ ਘੱਟ 7-8 ਨੌਜਵਾਨ ਨੇ ਜਿਹੜੇ ਇਸ ਸ਼ਹਿਰ ਦੇ ਅਚਾਨਕ ਗਏ ਨੇ ਸਾਰੇ ਜਿਹੜੇ ਕਿ ਆਪਾਂ ਵਧੀਆ ਕਹਿ ਸਕਦੇ ਹਾਂ ਮੁੰਡਾ ਨੇ ਜਿਨ੍ਹਾਂ ਨੂੰ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਚੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਜਾਂ ਇਸੇ ਗਲਤ ਰਾਹ ਤੇ ਪੈਣਗੇ ਤੇ ਅਚਾਨਕ ਹੀ ਬੱਚੇ ਇਸ ਪਾਸੇ ਤੁਰ ਹੀ ਜਾਂਦੇ ਨੇ ਤੇ ਆਪਣੀ ਜਵਾਨੀ ਜਿਹੜੀ ਹੈ ਪੰਜਾਬ ਦੀ ਖਤਮ ਹੋ ਜਾਂਦੀ ਹੈ ਕੀ ਲੱਗਦਾ ਨੋਜਵਾਨਾਂ ਜਿਹੜੇ ਨਸ਼ਿਆਂ ਨੂੰ ਵੱਧ ਰੁਝਾਨ ਕਿਉਂ ਹੋ ਰਿਹਾ ਹੈ ਨੇ ਇਹ ਤਾਂ ਜੀ ਮੈਂ ਤਾਂ ਹੀ ਕਹਿ ਸਕਦਾ ਕਿ ਸਾਡੇ ਨਾਲ ਜਿਹੜਾ ਸਰਕਾਰ ਹੈਗੀ ਸਰਕਾਰਾਂ ਦੀ ਢਿੱਲੇਗੀ ਤੇ ਇਹ ਜਿਹੜੀ ਸਰਕਾਰ ਸੀਗੀ ਇਹ ਕਹਿੰਦੀ ਸੀ ਵੀ ਸਾਨੂੰ ਤੁਸੀਂ ਮੌਕਾ ਦਿਓ ਤੇ ਅਸੀਂ ਸਭਾਇਆ ਕਰਾਂਗੇ ਖਤਮ ਕਰਾਂਗੇ ਚਿੱਟੇ ਦਾ ਨਸ਼ਿਆਂ ਦਾ ਤੇ ਤੁਹਾਡੇ ਵੀ ਤੁਹਾਡੇ ਵੀ ਸਰਵੇ ਕੀਤਾ ਤੁਸੀਂ ਤਾਂ ਰੋਜ਼ ਰਹਿੰਦੇ ਇਨ੍ਹਾਂ ਇਨ੍ਹਾਂ ਚੀਜ਼ਾਂ 'ਚ ਤੇ ਸਾਡੇ ਵੀ ਸਰਵੇ ਚ ਆਇਆ ਵਿਆ ਕਿ ਪਹਿਲਾਂ ਨਾਲੋਂ ਜ਼ਿਆਦਾ ਨਸ਼ਾ ਪਿੰਡ ਪਿੰਡ ਸ਼ਹਿਰ ਸ਼ਹਿਰ ਦੇ ਵਿੱਚ ਆਇਆ ਪਿਆ ਹੈਗਾ ਤੇ ਮੈਂ ਇੱਥੇ ਜਿਹੜੇ ਸਾਡੇ ਲੋਕਲ ਐਮਐਲਏ ਪਾਰਟੀबाजी ਤੋਂ ਉੱਠ ਕੇ ਬੀਬਾ ਨੂੰ ਮੈਂ ਬੇਨਤੀ ਕਰਦਾ ਕਿ ਬਾਕੀ ਗਰਜੇਵੇਂ ਛੱਡ ਕੇ ਆਪਣੇ ਜਿਹੜੇ ਇਹ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਇੱਧਰ ਧਿਆਨ ਦੇਣ ਪੁਲਿਸ ਪ੍ਰਸ਼ਾਸਨ ਨੂੰ ਕਾਇਮ ਕਰਨ ਤੇ ਜਿਹੜਾ ਜਿੱਤੇ ਵੀ ਕਿਤੇ ਕੋਈ ਚਿੱਟਾ ਵਿਕਦਾ ਜਾਂ ਕੋਈ ਹੈ ਇਸ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹਨ ਉਹਨਾਂ ਨਾਟਵਾਨਾਂ ਦੀ ਜਿਹੜੀ ਹਾਂ ਚੰਗੀ ਨੇ ਹਾਂ ਉਹ ਡਿਪਟੀ ਸਾਹਿਬ ਕਹਿੰਦੇ ਸੀਗੇ ਜਿਹੜਾ ਪੁਲਿਸ ਪ੍ਰਸ਼ਾਸਨ ਉਹ तकरीबन ਬਹੁਤ ਵਧੀਆ ਕੰਮ ਕਰ ਰਿਹਾ ਹੈ ਸਵੇਰ ਦਾ ਉੱਥੇ ਹੀ ਹੈਗਾ ਪੂਰੀ ਉਹਨਾਂ ਨੇ ਆਪਣੇ ਹਮਦਰਦੀ ਜਤਾਈ ਹੈ ਸਾਡੇ ਨਾਲ ਤੇ ਸਾਨੂੰ ਭਰੋਸਾ ਵੀ ਦਿਵਾਇਆ ਵੀ ਜਿੱਦਾਂ ਦੀ ਪੋਸਟਮਾਰਟਮ ਚ ਜਾਂ ਜਿੱਦਾਂ ਦੀ ਗੱਲ ਸਾਹਮਣੇ ਆਊਗੀ ਉਸ ਹਾਵ ਨਾਲ ਹੀ ਇਹਨਾਂ ਬੱਚਿਆਂ ਦੀ ਕਾਰਵਾਈ ਹੋਊਗੀ ਪੁਲਿਸ ਦੇ ਸਾਨੂੰ ਵੈਸੇ ਪੂਰਾ ਭਰੋਸਾ ਵੀ ਹੈ ਸਾਡੇ ਇਥੇ ਮਾਨ ਜੋ ਡਿਪਟੀ ਸਾਹਿਬ ਨੇਗੇ ਗੁਰਦੀਪ ਸਿੰਘ ਦਿਓਲ ਜੀ ਐਸਟੀਓ ਸਾਹਿਬ ਗੁਰਨਾਮ ਸਿੰਘ ਭਮਾਰ ਜੀ ਨੇਗੇ ਦੋਵੇਂ ਬਹੁਤ ਵਧੀਆ ਤਕਰੀਬਨ ਕੰਮ ਕਰ ਰਹੇ ਨੇ ਪਰ ਜਿਹੜਾ ਚਿੱਟੇ ਦਾ ਰੁਝਾਨ ਜਾਂ ਨਸ਼ਿਆਂ ਦਾ ਰੁਝਾਨ ਵਧੀ ਇੰਨਾ ਹੋਇਆ ਪਿਆਗਾ ਵੀ ਮੇਰੇ ਮੇਰੇ ਹਿਸਾਬ ਨਾਲ ਵੀ ਇੱਥੇ ਦੁੱਗਣੀ ਤਿੱਗਣੀ ਫੋਰਸ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵਧਾ ਦੇਣਾ ਚਾਹੀਦਾ ਹੈਗਾ ਤੇ ਮੇਰੇ ਹਿਸਾਬ ਨਾਲ ਵੀ ਪਿੰਡਾਂ ਦੇ ਵਿੱਚ ਹੋਰ ਚੌਕੀਆਂ ਖੋਲ੍ਹ ਦੇਣੀਆਂ ਚਾਹੀਦੀਆਂ ਨੇ ਕਿਉਂਕਿ ਜਿਹੜੇ ਚਿੱਟੇ ਜੋ ਵੇਚਦੇ ਨੇ ਉਹਨਾਂ ਤੇ ਨੱਥ ਪਾਈ ਜਾਵੇ ਕੀ ਨਾਮ ਹੈ ਜੀ ਬ੍ਰਾਹਮਣ ਕ੍ਰਿਸ਼ਨ ਕੁਮਾਰ ਹੈ ਜੀ ਜਿਹੜੀ ਵਾਪਰੀ ਹੈ ਦੋ ਨੌ ਦੀ ਬਣਾ ਦੀ ਜਿਹੜੀ ਅੱਜ ਕਰਨ ਹੈ ਵਪਰੇ ਹੀ ਸਾਡੇ ਦੋ ਭਾਈ ਸੀਗੇ ਇੱਕ ਵੱਡਾ ਜਿਹਾ ਇੱਕ ਛੋਟਾ ਜਿਹਾ ਉਹਨਾਂ ਵੀ ਅਚਾਨਕ ਉਹ ਬੜੋਏ ਦਾ ਕੇਸ ਸਾਨੂੰ ਕਮਰੇ ਦਾ ਡਬੋਟੇ ਮਿਲਿਆ ਨੇ ਜੀ ਇਸ ਤਰ੍ਹਾਂ ਦੇਖਦੇ ਹਾਂ ਜਿਹੜੀ ਨੌਜਵਾਨੀ ਪੀੜ੍ਹੀ ਨਸ਼ਿਆਂ ਦੇ ਵੱਲ ਜਾ ਰਹੀ ਹੈ। ਬੇਰੋਜ਼ਗਾਰ ਬੱਚੇ ਕੀ ਕਰਨਗੇ? ਨਸ਼ਾ ਬੰਦੀ ਜਾਣਗੇ। ਇਹ ਨਸ਼ਿਆਂ ਨੂੰ ਰੋਕਣ ਵਾਸਤੇ ਸਰਕਾਰ ਜਿਹੜੀ ਪੰਜਾਬ ਸਰਕਾਰ ਆਪਣੀ ਉਹ ਵੀ ਤਰ੍ਹਾਂ ਫੇਲ ਹੈ ਜੀ। ਦਿਨੋਂ ਦਿਨ ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਨੇ। ਇਹ ਵੱਲ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਦਾ ਇੰਨਾ ਕੋਈ ਹੈ ਨਹੀਂ ਕਿ ਧਿਆਨ। ਇਹ ਨੌਜਵਾਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੰਪਨਸ? ਨੌਜਵਾਨ ਜਿਹੜਾ ਬੰਦਾ ਰਣਜੀਤ ਸਿੰਘ ਰਵੀ ਹੈਗਾ ਉਹ ਤਾਂ ਕਾਰੇ ਖਾਲੀ ਹੋ ਗਿਆ ਜੀ। ਸਾਰਾ ਮੰਮੀ ਡੈਡੀ ਭਰਾ ਹੁਣ ਕੱਲਾ ਸੀਗਾ ਜੀ ਇਹ। ਉਨਕਾਰ ਚ ਕੋਈ ਨਹੀਂ ਰਹਿ ਗਿਆ ਇਸ ਤੋਂ ਬਾਅਦ ਜਿਹੜਾ ਛੋਟਾ ਮੁੰਡਾ ਸੀਗਾ ਚੋ ਤਿੰਨ ਮਹੀਨੇ ਗਏ ਪਰ ਜਵਾਕ ਤਾਂ ਜਵਾਕ ਹੀ ਹੁੰਦੇ ਨੇ ਜੀ ਇਸ ਤਰ੍ਹਾਂ ਦੇਖਦੇ ਆ ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਸਕੈਦਾ ਰੇਡਾਂ ਕਰ ਰਿਹਾ ਪਰ ਫਿਰ ਵੀ ਜਿਹੜਾ ਨਸ਼ਾ ਜਰ ਰਿਹਾ ਪ੍ਰਸ਼ਾਸਨ ਕਰਤਾ ਰਿਹਾ ਜੀ ਪਰ ਰਿਜ਼ਲਟ ਨਹੀਂ ਮਿਲ ਰਿਹਾ ਗੱਲ ਹੋ ਰਹੀ ਜੀ ਜਦੋਂ ਅਮਰਤਪਾਲ ਨੂੰ ਫੜਨਾ ਸੀਗਾ ਇਹਨਾਂ ਨੇ ਸੈਂਟਰ ਚੋਂ ਪੁਲਿਸ ਬੁਲਾ ਕੇ ਪੁਲਿਸ ਬੁਲਾ ਕੇ ਮਿੰਟੋ ਮਿੰਟੇ ਨੂੰ ਚੱਕ ਲੈਣਾ ਕੀ ਗੱਲ ਨਸ਼ਲੇ ਨੂੰ ਚੱਕੇ ਜਾਂਦੇ ਹੈਗੇ ਜੇ ਓਮੀ ਕਾਰਵਾਈ ਇਹ ਨਸ਼ਾ ਦੇ ਕਰਨਾ ਤਾਂ 5 ਮਿੰਟ ਦੇ ਵਿੱਚ ਫਸ ਪਿਆ ਹੋਇਆ ਹੋਊਗਾ ਜੀ ਨਸ਼ੇ ਦਾ ਚੱਟੇ ਦਾ ਹੀ ਮੰਗ ਸਰ ਅਸੀਂ ਪੁਲਿਸ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜਿਹੜੇ ਨਸ਼ਾ ਵੇਚ ਰਹੇ ਨੇ ਕੁਝ ਵੀ ਕਰ ਰਹੇ ਨੇ ਗਲਤ ਅੰਸਰ ਉਹਨਾਂ ਦਾ ਸਿਪਾਈ ਜਾਵੇ ਤਾਂ ਜੋ ਪੰਜਾਬ ਦੀ ਜਿਹੜੀ ਜ਼ਬਰਨੀ ਹੈ ਇਹਨੂੰ ਸੰਭਾਲਿਆ ਜਾਵੇ ਮੇਰਾ ਨਾਮ ਭੁਲਰ ਸਿੰਘ ਹੈ ਜੀ ਜਿਹੜੀ ਪਤਰੀ ਅੱਜ ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਕੀ ਕਰ ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਉਹ ਸਾਡੇ ਪਰਿਵਾਰਕ ਸੀ ਤੇ ਉਹ ਓਵਰਡੋਜ਼ ਕਰਕੇ ਹੋਈ ਹੈ ਜੀ ਨਸ਼ੇ ਕਰਕੇ ਹਾਂ ਚਿਰਾਂ ਦੇਖਦੇ ਨੌਜਵਾਨੀ ਪੀੜ੍ਹੀ ਜਿਹੜੀ ਲਗਾਤਾਰ ਜਿਹੜੀ ਨਸ਼ੇ ਦੇ ਵਿੱਚ ਡੁੱਬ ਰਹੀ ਹੈ ਬਰੇ ਮੈਂ ਨਾ ਅਫਲ ਵਿੱਚ ਜਿਮ ਸਟੇਡੀਅਮ ਵਿੱਚ ਲੇਟਦਾ ਫਾਇ ਮੈਂ ਕਹਿੰਦਾ ਜਿਮ ਲਗਾਓ ਕੋਈ ਨਸ਼ਿਆਂ ਤੋਂ ਦੂਰ ਰਹੋ ਮੈਂ ਇਹ ਕੰਮ ਤੋਂ ਬਹੁਤ ਦੂਰ ਆਈ ਮੈਂ ਹੋਰਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਦੂਰ ਰਹੋ ਪਰ ਇਹ ਜੋ ਨਸ਼ਾ ਜੀ ਬੜੇ ਬਹੁ ਰਿਹਾ ਜੀ ਇਹ ਨੌਜਵਾਨ ਤੁਹਾਡੇ ਨਾਲ ਰੋਜ਼ ਬੈਠਦੇ ਹੁੰਦੇ ਸੀਗੇ ਕਿਸ ਤਰ੍ਹਾਂ ਇਹ ਲੱਗਦਾ ਸੀ ਤੇ ਨੌਜਵਾਨ ਜਿਹੜਾ ਨਸ਼ਾ ਇਹ ਜਿਹੜਾ ਨੀਰ ਸਿੰਘ ਜੀ ਇਹ ਸਾਡਾ ਪਰਿਵਾਰਿਕ ਹੀ ਸੀ ਮੇਰੇ ਚਾਚਾ ਜੀ ਲੱਗਦੇ ਸੀ ਹਾਂਜੀ ਜਿਹੜਾ ਛੋਟਾ ਭਰਾ ਸੀ ਉਹ ਬੋਨੀ ਉਹ ਵੀ ਪ੍ਰਤਿਥੀ ਹੀ ਜਿਹਾ ਲੱਗਦਾ ਸੀ ਆਪਣਾ ਹਾਂ ਲੱਗਦਾ ਜੀ ਵੀ ਉਹ ਇਸ ਤਰ੍ਹਾਂ ਜਿਹੜਾ ਨਸ਼ਾ ਕਰਦੇ ਨਹੀਂ ਉਹ ਲੱਗਦਾ ਨਹੀਂ ਸੀ ਵੀ ਉਹ ਨਸ਼ਾ ਕਰਨਗੇ ਵੈਸੇ ਤੁਸੀਂ ਕੀ ਕਹਿੰਦੇ ਹੋ ਕਿ ਜਿਹੜਾ ਨੌਜਵਾਨ ਵੀ ਜਿਹੜਾ ਨਸ਼ਾ ਕਰਨੀ ਕਿਉਂ ਜਿਹੜਾ ਤੱਕ ਇਹ ਹੁਣ ਬੇਰੋਜ਼ਗਾਰੀ ਹੰਮੀ ਆ ਜੀ ਕੰਮ ਹੈ ਨਹੀਂ ਫਿਰ ਉਹ ਨਸ਼ੇ ਵਾਲੇ ਜਾਣਗੇ ਨਾ ਕੀ ਮੰਗ ਕਰਦੇ ਮੰਗ ਤਾਂ ਇਹ ਹੀ ਕਰਦਾ ਜੀ ਜੋ ਹੁਣ ਵੀ ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਦੇ ਨੱਕ ਪਾਈ ਜਾਵੇ ਸਰਕਾਰ ਤੋਂ ਵੀ ਮੰਗ ਕਰਦੇ ਜੀ ਵੀ ਉਹਨਾਂ ਨੂੰ ਨੱਕ ਪਾਈ ਜਾਵੇ ਜੀ ਇਹਨੂੰ ਰੋਕਿਆ ਜਾਵੇ ਸਰ ਅੱਜ ਜਿਹੜੀ ਰਾਮਪੁਰਾ ਰੋਡ ਤੇ ਘਟਨਾ ਵਾਪਰੀ ਆ ਦੋ ਡੈੱਡ ਬੋਡੀਆਂ ਮਿਲਦੇ ਨੇ ਇਸ ਵਜ੍ਹਾ ਕਰਕੇ ਅੱਜ ਸਾਨੂੰ ਇਤਲਾ ਮਿਲੀ ਸੀ ਕਿ ਰਾਮਪੁਰਾ ਰੋਡ ਸਵਾਨੀਗੜ ਦੇਖੇ ਅਰਨਜੀਤ ਸਿੰਘ ਉਰਫ ਰਵੀ ਅਤੇ ਬਨੀ ਸਿੰਘ ਨਾਂ ਦੇ ਆ ਵਿਅਕਤੀਆਂ ਦੀਆਂ ਦੋ ਡੈੱਡ ਬodies ਘਰ ਦੇ ਵਿੱਚ ਪਈਆਂ ਨੇ ਜਿਹਦੇ ਤੇ ਮੌਕੇ ਤੇ ਪੁਲਿਸ ਪਾਰਟੀ ਗਈ ਹੈ ਤੇ ਉਦੋਂ ਬਾਅਦ ਜਿਹੜੇ ਹੈਗੇ ਵਾਰਸਾਂ ਨੇ ਅਜੇ ਬਿਆਨ ਨਹੀਂ ਲਿਖਾਇਆ ਹੈ ਇਸ ਸੰਬੰਧੀ ਜੋ ਵੀ ਵਾਰਸ ਬਿਆਨ ਦੇਣਗੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚੱਲ ਜਾਂਦੀ ਹੈ। ਪਰ ਜਿਵੇਂ ਮਤਲਬ ਕਿ ਜਿਹੜੀ ਹੈ ਡੈੱਡ ਬੋਡੀ ਦੇ ਮੌਕੇ ਤੇ ਉਹ ਡੈੱਡ ਹੋ ਚੁੱਕੀ ਸੀ ਜਦੋਂ ਤੁਸੀਂ ਜਾ ਕੇ ਦੇਖਦੇ ਹੋ। ਹਾਂ ਮਰੇ ਪੈਸੇ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।